ਸਰ, ਕੀ ਸੀਗਾ ਅੱਜ ਜਿਹੜੀ ਸਰਚ ਕੀਤੀ ਜਾ ਰਹੀ ਪਿੰਡ ਕੀੜੀ ਦੇ ਵਿੱਚ?
ਅੱਜ ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਐਸਐਸਪੀ ਸਾਹਿਬ ਪਠਾਨਕੋਟ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਨਸ਼ਿਆਂ ਨੂੰ ਠੱਲ ਪਾਉਣ ਵਾਸਤੇ ਅੱਜ ਈਗਲ 4 ਆਪਰੇਸ਼ਨ ਜਿਹੜਾ ਕੀਤਾ ਜਾ ਰਿਹਾ, ਉਹਦੀ ਲੜੀ ਵਿੱਚ ਅੱਜ ਓਮ ਪ੍ਰਕਾਸ਼ ਪੁੱਤਰ ਥੁਲੂ ਰਾਮ ਵਾਸੀ ਪਿੰਡ ਕੀੜੀ ਖੁਰਦ ਦੇ ਘਰ ਰੇਡ ਕੀਤਾ ਗਿਆ ਔਰ ਉਹਦੇ ਘਰ ਸਰਚ ਕੀਤੀ ਗਈ ਆ ਤੇ ਸਰਚ ਅਭਿਆਨ ਜਿਹੜਾ ਅਜੇ ਵੀ ਜਾਰੀ ਹੈ। ਇਸੇ ਲੜੀ ਦੇ ਵਿੱਚ ਜਿਹੜਾ ਆਪਾਂ ਹੋਰ ਵੀ ਜਗ੍ਹਾ ਦੇ ਉੱਤੇ ਰੇਡ ਕਰਨੇ ਆ। ਇਹ ਜਿਹੜਾ ਵਾ ਜਿਹੜਾ ਆਪਰੇਸ਼ਨ ਹੈਗਾ ਆ, ਇਹ ਮੇਨ ਹੈਗਾ ਕਿ ਆਪਾਂ ਜੋ ਪੰਜਾਬ ਦੇ ਵਿੱਚ ਨਸ਼ਾ ਤਸਕਰੀ ਕਰਦੇ ਨੇ, ਉਹਨਾਂ ਨੂੰ ਠੱਲ ਪਾਉਣ ਵਾਸਤੇ, ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਕਾਰਵਾਈ ਕਰਨ ਵਾਸਤੇ ਜਿਹੜਾ ਇਹ ਆਰੰਭਿਆ ਗਿਆ ਵਾ ਤੇ ਇਹ ਲਗਾਤਾਰ ਇਹ ਜਿਹੜੇ ਹੈਗੇ ਨੇ ਉਪਰਾਲੇ ਆ, ਉਹ ਜਾਰੀ ਰਹਿਣਗੇ।
ਸਰ, ਕੁਝ ਬਰਾਮਦ ਵੀ ਹੋਇਆ ਰੇਡ ਦੇ ਦੌਰਾਨ?
ਹੁਣ ਤੱਕ ਅਜੇ ਕੋਈ ਬਰਾਮਦ ਨਹੀਂ ਹੋਇਆ ਤੇ ਸਰਚ ਅਭਿਆਨ ਜਿਹੜਾ ਉਹ ਚੱਲ ਰਿਹਾ ਹੈ। Thank you.